ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਅੱਜ ਦੀ ਵੀਡੀਓ 'ਚ ਜਿਹੜੇ ਤੁਸੀਂ ਇੱਕ ਵਹਿੜ ਦੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਇਸ ਵਹਿੜ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ, ਨਾਮ ਤੇ ਪਿੰਡ ਦੱਸ ਦੀ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ ਪੈਂਦਾ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਫੂਲ ਪੈਂਦੀ।
ਠੀਕ ਹੈ ਜੀ। ਬਾਈ, ਇੱਕ ਗਾਂ ਸੇਲ ਅੱਜ?
ਹਾਂ ਵੀਰੇ, ਇੱਕ ਆਪਣੇ ਕੋਲ।
ਸੂਆ ਕਿੰਨਵਾਂ ਜੀ?
ਪਹਿਲੇ ਸੂਏ।
ਸੂਈ ਨੂੰ ਸਮਾਂ ਜੀ?
ਸਮਾਂ ਨੂੰ 3 ਤੋਂ 4 ਮਹੀਨੇ ਹੋ ਜਾਣਗੇ।
3 ਤੋਂ 4 ਮਹੀਨੇ। ਕੋਈ ਬਣੀ ਦੱਸਿਆ ਬਾਈ ਯਾਰ?
ਨਾ, ਆਪਾਂ ਪੁੱਛਿਆ ਨਹੀਂ ਵੀਰੇ ਯਾਰ, ਐਵੇਂ ਤੈਨੂੰ ਚੱਕ ਮਾਰੀ ਜੀ।
ਠੀਕ ਹੈ। ਦੁੱਧ ਕਿੰਨਾ ਤਿਆਰ ਆ ਭਾਂਡੇ ਚ ਪਾਉਣ ਵਾਲਾ ਬਾਈ?
7 ਕਿਲੋ ਮੰਨ।
7 ਕਿਲੋ ਮੰਨ ਕੇ ਆ ਜੀ, ਹੈਂ?
7 ਉੱਪਰ ਹੀ ਹੈ ਵੈਸੇ ਦੁੱਧ।
ਠੀਕ ਹੈ, ਸੂਆ ਪਹਿਲਾ?
ਹਾਂ, ਪਹਿਲਾ, ਦੰਦਾਂ 'ਚ ਹੀ ਹੈ ਵਹਿੜ ਇਹ।
ਦੰਦਾਂ 'ਚ ਹੀ ਆ।
ਹਾਂ।
ਠੀਕ ਆ ਬਾਈ, ਖੋਲ ਕੇ ਲੈ ਜਾ ਲੰਬੀ ਉਧਰ ਨੂੰ। ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ, ਬਾਕੀ ਥਣਾਂ ਹਵਾਨੇ ਦੀ ਪੂਰੀ ਸਾਫ਼ ਆ, ਤੁਸੀਂ ਦੇਖ ਸਕਦੇ ਆ। 7 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਅਗਲਾ ਭਾਵੇਂ ਦੋ ਟਾਈਮ, ਚਾਰ ਟਾਈਮ ਆਪਦੀ ਰੀਝ ਨਾਲ ਚਵਾਈ ਤਸੱਲੀ ਪਰਖ ਕਰਕੇ ਲੈ ਜੇ। ਬਾਈ, ਥਣਾਂ ਦੀ ਓਕੇ ਜਮਾਂ?
ਜਰਬਾ ਮੈਂ ਹੱਥ ਵੀ ਨਾ ਲਾਵੇ ਕੋਈ।
ਠੀਕ ਹੈ ਜੀ, ਬਾਈ ਕਹਿੰਦਾ ਮੇਰੀ ਗਾਰੰਟੀ ਆ, ਭਾਵੇਂ ਕੋਈ
ਕਿਹੜਾ ਕੋਈ ਐਂ ਵੀ ਮੰਗਾ ਲਈ ਕਹਿੰਦੇ, ਆਨਲਾਈਨ ਵੀ ਮੰਗਾ ਲਈ ਦਾ।
ਹਾਂਜੀ।
ਥਣ ਚ ਕੋਈ ਨੁਕਸ ਆ, ਦੂਜੇ ਦਿਨ ਵਾਪਸ ਕਰਦੀ ਆਪਣੇ ਘਰੇ।
ਠੀਕ ਆ ਬਾਈ। ਬਾਈ ਕਹਿੰਦਾ ਥਣਾਂ ਦੀ ਗਾਰੰਟੀ ਆ, ਦੁੱਧ ਅੱਗੇ ਬਾਈ ਸੇਵਾ ਦਾ ਹਨਾ, ਦੁੱਧ ਬਾਅਦ ਵੀ ਜਾਊ ਵੀ ਕਿਲੋ 2 ਕਿਲੋ?
ਦੁੱਧ ਵਾਲੀ ਵਧੂਗੀ।
ਠੀਕ ਆ ਬਾਈ, ਆਪਣੀ ਲਿਆਂਦਗੀ ਆ, ਹੈਂ?
ਹਾਂ, ਬਾਕੀ ਕਿਹੜਾ ਕਿਹੜਾ 72,000 ਮੁੱਲ ਆ।
ਸਹੀ ਗੱਲ ਆ ਬਾਈ।
ਮੁੱਲ ਕਰਾਂਗੇ।
ਕਿੰਨਾ ਕੁ ਮੁੱਲ ਕਰਾਂਗੇ ਬਾਈ ਫਿਰ?
ਮੁੱਲ ਤਾਂ ਬੱਸਾਂ ਵਾਲੇ ਕਰਾਂਗੇ ਜਾਇਜ਼ ਜੀ।
ਜਾਇਜ਼ ਕਿੰਨਾ ਕੁ ਬਾਈ?
ਦੇ ਦਾਂਗੇ 18,500 ਰੁਪਏ।
ਮਾਣ ਤਾਣ ਜੀ?
ਮਾਣ ਤਾਣ ਮਾੜਾ ਮੋਟਾ ਕਰ ਦਾਂਗੇ ਮੌਕੇ ਤੇ ਬਾਈ, ਦਾ ਛੋੜ ਹੀ ਕਰਾਂਗੇ।
18,000 ਦੀ ਦੇ ਦੇਈਏ?
ਦੇ ਦਿਓ ਜੀ।
ਲਓ ਜੀ, 500 ਰੁਪਇਆ ਛੋੜ ਮੇਰੇ ਕਹਿਣ ਤੇ। ਬਾਈ ਕਹਿੰਦਾ ਕੋਈ ਗੱਲ ਨਹੀਂ, ਜਾਣ ਦੇ ਚੱਲ ਭਾਗਾਂ ਵਾਲੀ ਨੂੰ। 18,000 ਦੀ ਬਾਈ ਕਹਿੰਦਾ ਦੇ ਦਾਂਗੇ।
ਬੱਚੀ ਚੰਗੀ ਬਹੁਤ ਆ ਨਾ।
ਬਾਕੀ ਚੰਗੀ ਆ, ਚਿੱਟੀ ਕਬੂਤਰੀ ਵਰਗੀ ਆ। ਬਾਕੀ ਕੋਈ 9-10 ਸੂਏ ਖੁੱਲ੍ਹਾ ਦੁੱਧ ਪਿਆ ਜੂਗੀ। ਪਹਿਲਾ ਸੂਆ।
ਆਪਾਂ 3 ਮਹੀਨਿਆਂ ਨੂੰ ਟੀਕਾ ਲਾ ਲਏ ਹੁਣ।
ਹਾਂਜੀ।
3, 3.5 ਮਹੀਨੇ ਨੂੰ ਚੈੱਕ ਹੁੰਦੀ ਆ, 40,000 ਰੁਪਏ ਦੀ ਆ।
ਸਹੀ ਗੱਲ ਆ ਬਾਈ।
ਤੋਕੜ ਗੱਭਣ 3 ਮਹੀਨਿਆਂ ਦੀ।
ਬਾਕੀ ਬਈ ਆਪਣੇ ਪਤਾ ਹੀ ਆ, ਆਮ ਹੀ ਬੱਸੀਆਂ ਜਦ ਲੈਂਦੇ ਆ ਆਪਾਂ, ਘੱਟੋ ਘੱਟ 25-30 ਹਜ਼ਾਰ ਦੀ ਹੀਫਰ ਬੱਸੀ ਆਉਂਦੀ ਆ। ਬਾਕੀ ਇਹ
ਵੈਸੇ ਤਿਆਰ ਹੋਈ ਤਾਂ 70, 75,000 ਦੀ।
ਸਹੀ ਆ ਬਾਈ, ਤਿਆਰ ਹੋਈ ਤਾਂ 70-75 ਹਜ਼ਾਰ ਦੀ ਹੈਗੀ ਹੈਗੀ ਆ। ਹੋ ਸਕਦਾ ਕਿ ਸਮੇਂ ਤੇ ਡਿਪੈਂਡ ਹੁੰਦਾ, ਵੱਧ ਵੀ ਹੋ ਸਕਦੀ ਆ, ਪਰ ਬਾਈ ਕਹਿੰਦਾ ਅੱਜ 7 ਕਿਲੋ ਦੁੱਧ ਤਿਆਰ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੰਬਰ ਆਪਾਂ ਬੋਲ ਵੀ ਦਿੰਨੇ ਆ, 9779685335। ਜਿਹੜੇ ਭਰਾ ਨੇ ਇਹ ਵਹਿੜ ਲਿਆਣੀ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲ ਰਿਹਾ। ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੋਂ ਵੀਡੀਓ ਬਣਾ ਰਹੇ ਆ। ਤੇ ਮੇਰੇ ਭੈਣ ਭਰਾ ਲਗਾਤਾਰ ਵੀਡੀਓ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਆਪਣੇ ਚੈਨਲ ਤੇ ਜੇਕਰ ਵੀਡੀਓ ਪਹਿਲੀ ਵੀ ਦੇਖਦੇ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।